ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਹੁਤ ਸੋਹਣਾ ਡਿਜ਼ਾਈਨ ਬਣਾ ਰਹੇ ਹਾਂ ਮੂਰੀ ਦਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਮੂਰੀ ਬਣਾ ਰੱਖੀ ਹੈ, ਬੁਕਰਮ ਲਾ ਰੱਖੀ ਹੈ ਨਾਲ, ਤੇ ਜਿਹੜਾ ਸੈਂਟਰ ਦੇ ਵਿੱਚ ਹੈ ਉੱਥੇ ਆਪਾਂ ਚਾਕ ਨਾਲ ਨਿਸ਼ਾਨੀ ਲਾ ਲਈ। 2-2 ਇੰਚ ਆਪਾਂ ਸਾਈਡਾਂ ਤੇ, ਇਹ ਜਿਹੜਾ ਆਪਾਂ ਨੇ ਦੋ ਦੋ ਨਿਸ਼ਾਨੀਆਂ 2.5-2.5 ਇੰਚ ਤੇ ਲਾ ਲਈਆਂ, 2.5-2.5 ਆਪਾਂ ਨੇ ਉੱਪਰ, ਠੀਕ ਹੈ ਜੀ। ਇਹ ਨਿਸ਼ਾਨੀਆਂ ਨੂੰ ਆਪਸ ਵਿੱਚ ਮਿਲਾ ਲਾਂਗੇ, ਠੀਕ ਹੈ। ਇਹ ਆਪਾਂ ਨੇ ਲਾਈਆਂ ਨੇ 2.5-2.5 ਇੰਚ ਦੀਆਂ। ਇਦੋਂ ਬਾਅਦ ਲੈਣੀ ਹੈ ਜੀ ਆਪਾਂ ਨੇ ਲੈਸ। ਜਿਹੜੀ ਆਪਾਂ ਲੈਸ ਲਵਾਂਗੇ, ਉਹਦਾ ਜਿਹੜਾ ਸਾਈਡ ਤੇ ਧਾਗਾ ਹੁੰਦਾ ਉਹਨੂੰ ਆਪਾਂ ਲਾਹ ਦਾਂਗੇ, ਜਿਹੜੀਆਂ ਬਿੰਦੀਆਂ ਜੀਆਂ ਨੇ ਉਹਨੂੰ ਵੱਖ ਕਰ ਲਾਂਗੇ, ਠੀਕ ਹੈ। ਜਿਹੜੀਆਂ ਬਿੰਦੀਆਂ ਜੀਆਂ ਉਹ ਆਪਾਂ 18 18 ਲੈਣੀਆਂ ਨੇ, ਠੀਕ ਹੈ ਜੀ। 18 18 ਬਿੰਦੀਆਂ ਜੀਆਂ ਲੈ ਕੇ ਫਿਰ ਆਪਾਂ ਉਹਨਾਂ ਦੇ ਪੰਜ ਪੀਸ ਕਰ ਲਾਂਗੇ, ਠੀਕ ਹੈ ਜੀ। ਪੰਜ ਪੀਸ ਕਰਕੇ ਉਹਨਾਂ ਦੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਹੁਣ ਕਿਵੇਂ ਲਾ ਰਹੇ ਹਾਂ, ਠੀਕ ਹੈ। ਆਹ ਦੇਖੋ, ਆਪਾਂ ਹੁਣ ਕੱਟ ਰਹੇ ਹਾਂਗੇ। ਆਹ ਦੇਖੋ, ਆਪਾਂ ਲੈ ਲਈਆਂ 18 18 ਬਿੰਦੀਆਂ ਜੀਆਂ, ਆਪਾਂ ਇਸ ਤਰ੍ਹਾਂ ਇਹਨੂੰ ਨਾਲ ਲਾ ਲਿਆ, ਠੀਕ ਹੈ। ਇਹ ਬਹੁਤ ਸੌਖੇ ਤਰੀਕੇ ਨਾਲ ਫੋਲਡ ਹੋ ਜਾਂਦਾ ਹੈ। ਜਿਹੜੀਆਂ ਆਪਣੀਆਂ ਬਿੰਦੀਆਂ, ਲੈਸ ਇਸ ਤਰ੍ਹਾਂ ਦੀ ਹੈ ਵੀ ਕੋਈ ਔਖਾ ਨਹੀਂ ਲੱਗਦਾ। ਜੇ ਤੁਹਾਨੂੰ ਕਈ ਵਾਰ ਨਾਲ ਦੀ ਨਾਲ ਨਹੀਂ ਵੀ ਫੋਲਡ ਕੀਤਾ ਜਾਂਦਾ ਤਾਂ ਤੁਸੀਂ ਪਹਿਲਾਂ ਚਾਕ ਨਾਲ ਨਿਸ਼ਾਨੀ ਲਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਇਹ ਖਾਲੀ ਵੀ ਰੱਖ ਸਕਦੇ ਹਾਂ ਜੀ, ਤੇ ਆਪਾਂ ਜੇ ਨਹੀਂ ਵੀ ਵਿੱਚ ਸਿਲਾਈ ਲਾਉਣੀ, ਹੁਣ ਆਪਾਂ ਸਿਲਾਈ ਲਾ ਰਹੇ ਹਾਂ, ਠੀਕ ਹੈ। ਜਿਹੜਾ ਆਪਣਾ ਇਹਦੇ ਵਿੱਚ ਧਾਗਾ ਪਾਇਆ ਹੋਇਆ ਉਹ ਡਬਲ ਧਾਗਾ ਹੈਗਾ ਨੀਲੇ ਕਲਰ ਦਾ, ਠੀਕ ਹੈ। ਆਪਣੀ ਨੀਲੀ ਕਲਰ ਦੀ ਲੈਸ ਹੈ ਇਹ। ਇਹ ਡਬਲ ਧਾਗਾ ਪਾਇਆ ਹੋਇਆ ਸੂਈ ਦੇ। ਇਸੇ ਨਾਲ ਆਪਾਂ ਨੇ ਹੁਣ ਵਿਚਾਲੇ ਜਿਹੜੀਆਂ ਆਪਾਂ ਪੰਜ ਪੰਜ ਤਰ੍ਹਾਂ ਦੀਆਂ ਸਿਲਾਈ ਲਾਉਣੀਆਂ, ਠੀਕ ਹੈ। ਆਹ ਦੇਖੋ, ਆਪਾਂ ਇੱਕ ਸੈਂਟਰ ਦੇ ਵਿੱਚ ਸਿਲਾਈ ਲਾ ਲਈ, ਦੋ ਦੋ ਸਾਈਡਾਂ ਤੇ ਲਾ ਲਈਆਂ, ਪੰਜ ਪੰਜ ਸਿਲਾਈਆਂ ਹੋ ਗਈਆਂ, ਠੀਕ ਹੈ ਜੀ। ਹੁਣ ਆਪਾਂ ਇਹ ਜਿਹੜੇ ਪੰਜੇ ਆ ਉਹ ਨੇ ਨਿਸ਼ਾਨੀਆਂ ਲਾਈਆਂ, ਇਸ ਤਰ੍ਹਾਂ ਆਪਾਂ ਪੰਜਾਂ ਨਿਸ਼ਾਨੀਆਂ ਤੇ ਲਾਉਣਾ, ਠੀਕ ਹੈ, ਲੈਸ ਨੂੰ। ਤੇ ਆਪਾਂ ਬਹੁਤ ਹੀ ਸੋਹਣੇ, ਜਿਵੇਂ ਆਪਣੀ ਜਿਹੜੀ ਮੂਰੀ ਦੀ ਚੌੜਾਈ ਹੈ ਜੀ, ਉਹ ਵੀ ਆਪਣੀ 2.5 ਇੰਚ ਦੀ ਹੈ, ਠੀਕ ਹੈ ਜੀ। ਤੇ ਪੰਜ ਆਪਾਂ ਨੇ ਆ ਦੇਖੋ, ਉਸੇ ਤਰ੍ਹਾਂ ਆਪਾਂ ਖਾਲੀ ਵੀ ਰੱਖ ਸਕਦੇ ਹਾਂ ਇਹਨਾਂ ਨੂੰ। ਪੰਜਾਂ ਦੇ ਵਿੱਚ ਆਪਾਂ ਨੇ ਸਿਲਾਈਆਂ ਲਾਈਆਂ ਨੇ, ਠੀਕ ਹੈ। ਹੁਣ ਜਿਹੜਾ ਆਪਾਂ ਸਾਈਡ ਤੋਂ ਧਾਗਾ ਲਾਹਿਆ ਸੀ, ਹੈ ਨਾ, ਇਹ ਲੈਸ ਵੱਖ ਕਰ ਲਈ ਸੀ ਬਿੰਦੀਆਂ ਜੀਆਂ, ਉਹ ਲੈਸ ਨੂੰ ਆਪਾਂ ਨੀਚੇ ਧੁਰ ਲਾ ਦਾਂਗੇ, ਠੀਕ ਹੈ ਜੀ। ਆਹ ਦੇਖੋ, ਇਹ ਬਹੁਤ ਸੋਹਣਾ ਡਿਜ਼ਾਈਨ ਬਣਿਆ। ਬਾਕੀ ਹੈ ਨਾ, ਜਦੋਂ ਜਿਹੜੀਆਂ ਭੈਣਾਂ ਨੂੰ ਜਿੰਨਾ ਕੁ ਵੀ ਸੋਹਣਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲੇ ਅੱਗੇ ਸ਼ੇਅਰ ਕਰਿਓ, ਹੈ ਨਾ। ਤੇ ਆਹ ਦੇਖੋ, ਹੁਣ ਆਪਾਂ ਨੇ ਬਹੁਤ ਵਧੀਆ, ਦੇਖੋ, ਐ ਬਣ ਗਿਆ ਡਿਜ਼ਾਈਨ। ਬਾਕੀ ਤੁਸੀਂ ਹੈ ਨਾ, ਆਪਾਂ ਵਧੀਆ ਜਦੋਂ ਕੋਈ ਸਲਵਾਰ ਬਣਾਉਣੇ ਆ, ਹੁਣ ਆਪਾਂ ਨੇ ਆਹ ਦੇਖੋ ਕੱਟ ਲਏ ਇਹ, ਆਪਾਂ ਜਿਹੜੀਆਂ ਬਿੰਦੀਆਂ ਜੀਆਂ ਨੇ ਇਹ ਆਪਾਂ ਨੇ ਕੱਟ ਰੱਖੀਆਂ।
ਕੱਟ ਕੇ ਰੱਖ ਲਈਆਂ, ਠੀਕ ਹੈ। ਜਿਹੜੀ ਹੁਣ ਆਪਾਂ ਧਾਗਾ ਨਾਲੋਂ ਲਾਹਿਆ ਸੀ, ਜਿਹੜਾ ਆਪਾਂ ਗੁੰਮ ਸਿਲਾਈ ਲਾਉਣ ਵਾਸਤੇ ਲਾਉਂਦੇ ਆ ਹਨਾ, ਜਦੋਂ ਆਪਾਂ ਪਾਈਪਿੰਗ ਲਾਉਂਦੇ ਆ, ਉਹ ਆਪਾਂ ਹੁਣ ਨਾਲ ਦੀ ਨਾਲ ਲਾਉਂਦੇ ਜਾਵਾਂਗੇ। ਤੇ ਜਿਹੜੀ ਜਗ੍ਹਾ ਹੁਣ ਆਪਣੀ ਖਾਲੀ ਰਹਿ ਗਈ ਹੈ ਨਾ, ਵਿਚਾਲੇ ਆਪਾਂ ਨੂੰ ਐ ਜੇ ਲੱਗਦਾ ਵੀ ਖਾਲੀ ਜਿਹਾ ਲੱਗਦੀ ਹੈ ਮੂਹਰੀ, ਉੱਥੇ ਆਪਾਂ ਇੱਕ ਇੱਕ ਬਿੰਦੀ ਦੀ ਸਿਲਾਈ ਦੇ ਨਾਲ ਲਾ ਦਾਂਗੇ, ਠੀਕ ਹੈ। ਨਾਲੇ ਤਾਂ ਆਪਣੀ ਜਿਹੜੀ ਮੂਹਰੀ ਆ ਉਹ ਹੈਵੀ ਬਣ ਜੂ ਤੇ ਨਾਲੇ ਦੇਖੋ ਸੋਹਣੀ ਲੱਗਦੀ ਹੈ ਨਾ, ਵਿਚਾਲੋਂ ਵੀ ਜਿਹੜੀ ਖਾਲੀ ਜਗ੍ਹਾ ਉਹ ਭਰੀ ਜਾਊਗੀ। ਹੁਣ ਆਪਾਂ ਨਾਲ ਦੀ ਨਾਲ ਲੈਸ ਲਾਉਂਦੇ ਜਾਵਾਂਗੇ ਧਾਗਾ ਤੇ ਨਾਲ ਦੀ ਨਾਲ ਆਪਾਂ ਆਹ ਬਿੰਦੀਆਂ ਜਿਹੀਆਂ ਲਾਉਂਦੇ ਜਾਵਾਂਗੇ, ਠੀਕ ਹੈ ਜੀ। ਜਿਹਨੂੰ ਵੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਵਧੀਆ ਲੱਗੀ ਮੂਹਰੀ, ਅੱਗੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ, ਠੀਕ ਹੈ ਜੀ। ਜ਼ਰੂਰ ਦੱਸਣਾ ਵੀ ਤੁਹਾਨੂੰ ਮੂਹਰੀ ਕਿਵੇਂ ਲੱਗੀ। ਸਾਰੀਆਂ ਮੇਰੀਆਂ ਭੈਣਾਂ ਦਾ ਧੰਨਵਾਦ ਜੀ।